ਛਾਤੀਆਂ ਬਗਾਨੀਆਂ ਨੂੰ ਫੀਤੇ ਫਿਰੇ ਮਾਰਦਾ, ਹੋਰਾਂ ਦੀਆਂ ਜੰਮੀਆਂ ਨੂੰ ਰਵੇਂ ਕਾਕਾ ਤਾੜਦਾ। ਛਾਤੀਆਂ ਬਗਾਨੀਆਂ ਨੂੰ ਫੀਤੇ ਫਿਰੇ ਮਾਰਦਾ, ਹੋਰਾਂ ਦੀਆਂ ਜੰਮੀਆਂ ਨੂੰ ਰਵੇਂ ਕਾਕਾ ਤਾੜਦਾ। ਟੱਪਦੀ ਜਵਾਨੀ ਸਾਲ ਬਾਰਾਂ ਚੌਦਾਂ ਰੁੱਕ ਜਾ, ਜਵਾਨ ਹੋ ਜੂ ਧੀ ਵੇਖੀ ਗਲਾ ਕਿੱਦਾਂ ਸੁੱਕਦਾ। ਤੁਰ ਪਈ ਜੇ ਉਹ ਵੀ ਤੇਰੇ ਰਾਹ ਚੁਣੇ ਨੂੰ, ਢੂਏ ਵਿੱਚ ਲੈ ਲਈ ਉੱਤੋਂ ਜੱਟ ਪੁਣੇ ਨੂੰ, ਢੂਏ ਵਿੱਚ ਲੈ ਲਈ ਉੱਤੋਂ ਜੱਟ ਪੁਣੇ ਨੂੰ। ਆ ਜੱਟ ਕਰ ਦੂ ਗਿਆ ਜੱਟ ਕਰ ਜਾਊ, ਵੇਖੀ ਚੱਲੀ ਜੱਟਾ ਜੱਟ ਸ਼ਰਮ ਨਾ ਮਰ ਜੂ। ਆ ਜੱਟ ਕਰ ਦੂ ਗਿਆ ਜੱਟ ਕਰ ਜੂ, ਵੇਖੀ ਚੱਲੀ ਜੱਟਾ ਜੱਟ ਸ਼ਰਮ ਨਾ ਮਰ ਜੂ। ਬੀਜਿਆ ਹੀ ਵੱਢੇਗਾ ਤੂੰ ਆਉਣ ਵਾਲੇ ਸਾਲਾਂ ਚ, ਵਕੀਲਾਂ ਤੋਂ ਵਿਆਹ ਵਾਲੇ ਰਹਿਣਾ ਏ ਖਿਆਲਾਂ ਚ। ਧੀ ਚੁੰਮਿਆ ਕਰੂਗੀ ਬਾਂਹ ਤੇ ਨਾ ਖੁਣੇ ਨੂੰ, ਢੂਏ ਵਿੱਚ ਲੈ ਲਈ ਉਦੋਂ ਜੱਟ ਪੁਣੇ ਨੂੰ, ਢੂਏ ਵਿੱਚ ਲੈ ਲਈ ਉਦੋਂ ਜੱਟ ਪੁਣੇ ਨੂੰ। ਇੱਕੀ ਤੋਪਾਂ ਦੀ ਸਲਾਮੀ ਕਿੱਦਾਂ ਦੇ ਦਾਂ ਗੰਦੀ ਸੋਚ ਨੂੰ, ਜਾਣਦਾ ਮੈਂ ਤੇਰੀ ਗੀਤਾਂ ਵਾਲੀ ਅਪਰੋਚ ਨੂੰ। ਓ ਇੱਕੀ ਤੋਪਾਂ ਦੀ ਸਲਾਮੀ ਕਿੱਦਾਂ ਦੇ ਦਾਂ ਗੰਦੀ ਸੋਚ ਨੂੰ, ਜਾਣਦਾ ਮੈਂ ਤੇਰੀ ਗੀਤਾਂ ਵਾਲੀ ਅਪਰੋਚ ਨੂੰ। ਹੋ ਗੀਤਾਂ ਵਿੱਚ ਗੁੱਡੀ ਬੱਸ ਜੱਟਾਂ ਵਾਲੀ ਚੜ ਗਈ, ਆਰ ਐਸ ਐਸ ਤੁਹਾਡੇ ਘਰਾਂ ਵਿੱਚ ਵੜ ਗਈ। ਮਾਨੇ ਪੁਰੀਆ ਓਏ ਕੋਸੀ ਹੱਥੀਂ ਜਾਲ ਪੁਣੇ ਨੂੰ, ਢੂਏ ਵਿੱਚ ਲੈ ਲਈ ਉਦੋਂ ਜੱਟ ਪੁਣੇ ਨੂੰ, ਢੂਏ ਵਿੱਚ ਲੈ ਲਈ ਉਦੋਂ ਜੱਟ ਪੁਣੇ ਨੂੰ।